ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ YouTube channel ਤੇ। ਇਹ ਜਾਰਜਟ ਦੇ ਸੂਟ ਆਉਣਗੇ ਜੀ, ਆਲ ਓਵਰ ਸੂਟ ਨੇ ਇਹ ਤੇ ਵਰਕ ਕੀਤਾ ਹੋਇਆ, ਵਿਦਆਊਟ ਦੁਪੱਟੇ ਤੋਂ ਆਉਣਗੇ, ਸਲੀਵ ਤੇ ਵਰਕ। ਇਹ ਨੈਚੁਰਲ ਕਰੇਪ ਦੀ ਸ਼ਰਟ ਆਵੇਗੀ ਜੀ, ਟੈਬੀ ਸਿਲਕ ਦੀ ਬਾਟਮ ਲੱਗੀ ਹੋਈ ਹੈ, ਔਰਗੰਜਾ ਦੁਪੱਟਾ ਆਵੇਗਾ ਤੇ ਇਹਦੇ ਵਿੱਚ 4-5 ਕਲਰ ਤੁਹਾਨੂੰ ਮਿਲ ਜਾਣਗੇ। ਇਹ ਵਾਲੇ ਫੁਲਕਾਰੀ ਵਰਕ ਵਾਲੇ ਸੂਟ ਹੋਣਗੇ ਜੀ, ਕਰੇਪ ਦੇ ਸੂਟ ਹੋਣਗੇ, ਆਲ ਓਵਰ ਸੂਟ ਆ, ਸ਼ਰਟ ਤੇ ਸਲੀਵ ਤੇ ਵਰਕ ਹੋਵੇਗਾ ਤੇ ਦੁਪੱਟਾ ਚਨੌਨ ਦਾ, ਦੁਪੱਟੇ ਤੇ ਵੀ ਵਰਕ ਕੀਤਾ ਹੋਇਆਗਾ ਤੇ ਡਾਰਕ ਡਾਰਕ ਕਲਰ ਨੇ ਇਹਦੇ ਵਿੱਚ, ਕਾਫੀ ਕਲਰ ਮਿਲ ਜਾਣਗੇ। ਤੇ ਇਹ ਵਾਲੇ ਜਿਹੜੇ ਆਉਣਗੇ ਜੀ ਉਪਾੜਾ ਸਿਲਕ ਤੇ ਸਿੰਗਲ ਪੀਸ ਆ ਜੀ ਇਹ। ਤੇ ਇਹ ਵਾਲੇ ਜਾਰਜਟ ਦਾ ਆਵੇਗਾ, ਸਿੰਗਲ ਪੀਸ ਆ ਤੇ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਉਹ ਔਰਗੰਜਾ ਦਾ ਲੱਗਿਆ ਹੋਇਆ ਹੈਗਾ। ਇਹ ਵਾਲੇ ਟੈਬੀ ਸਿਲਕ ਦੇ ਆ ਜੀ, ਟੈਬੀ ਦੀ ਸ਼ਰਟ ਹੋਵੇਗੀ, ਇਹਦੇ ਨਾਲ ਜਿਹੜਾ ਸ਼ਰਾਰਾ ਹੈਗਾ ਤੇ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਉਹ ਔਰਗੰਜਾ ਦਾ ਹੋਵੇਗਾ ਤੇ ਇਹਦੇ ਵਿੱਚ ਕਾਫੀ ਕਲਰ ਤੁਹਾਨੂੰ ਮਿਲ ਜਾਣਗੇ। ਇਹਦਾ ਰੇਟ ਵੀਡੀਓ ਦੇ ਵਿੱਚ ਮੈਂਸ਼ਨ ਕੀਤਾ ਹੋਇਆ, ਉਸ ਦੇ ਅਕੋਰਡਿੰਗ ਤੁਸੀਂ ਆਪਣਾ ਜਲਦੀ ਜਲਦੀ ਆਰਡਰ ਬੁੱਕ ਕਰਵਾ ਸਕਦੇ ਹੋ। ਇਹ ਮਸਲੀਨ ਬੇਸ ਹੋਣਗੇ ਜੀ ਤੇ ਦੁਪੱਟਾ ਔਰਗੰਜਾ ਦਾ ਆਵੇਗਾ ਤੇ ਜਿਹੜੇ ਸਾਈਡਾਂ ਤੇ ਇਹਦੇ ਵਰਕ ਕੀਤਾ ਹੋਇਆਗਾ। ਇਹਦੇ ਵਿੱਚ ਤਿੰਨ ਚਾਰ ਕਲਰ ਮਿਲ ਜਾਣਗੇ ਤੁਹਾਨੂੰ। ਤੇ ਇਹ ਵਾਲੇ ਕਰੇਪ ਦੇ ਸੂਟ ਆਉਣਗੇ ਜੀ, ਹੈਂਡ ਵਰਕ ਕੀਤਾ ਹੋਇਆਗਾ ਤੇ ਆਲ ਓਵਰ ਸੂਟ ਹੋਣਗੇ। ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਚਨੌਨ ਦਾ ਹੋਵੇਗਾ, ਦੁਪੱਟੇ ਤੇ ਫੋਰ ਸਾਈਡਡ ਵਰਕ ਕੀਤਾ ਹੋਇਆਗਾ ਤੇ ਇਹਦਾ ਰੇਟ ਵੀਡੀਓ ਦੇ ਵਿੱਚ ਮੈਂਸ਼ਨ ਕੀਤਾ ਹੋਇਆ, ਉਸ ਦੇ ਅਕੋਰਡਿੰਗ ਤੁਸੀਂ ਆਪਣਾ ਜਲਦੀ ਤੋਂ ਜਲਦੀ ਆਰਡਰ ਬੁੱਕ ਕਰਵਾ ਸਕਦੇ ਹੋ। Thank you.